Nawanshahr Doaba YouTube channel, ਇਸ ਵਕਤ ਅਸੀਂ ਖੜ੍ਹੇ ਹੈਗੇ ਹਾਂ ਸ੍ਰੀ ਆਦਿ ਗੁਰਦੁਆਰਾ ਸਾਹਿਬ ਪਿੰਡ ਗੜਪਧਾਣਾ ਵਿਖੇ। ਇਸ ਗੁਰਦੁਆਰਾ ਸਾਹਿਬ ਬਾਰੇ ਅਸੀਂ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਇਹ ਜੋ ਗੁਰਦੁਆਰਾ ਸਾਹਿਬ ਇੱਥੇ ਜੋ ਮੌਜੂਦ ਹੈ, ਬਣਿਆ ਹੋਇਆ ਆ, ਸਵਰਗੀ ਅਮਰੀਕ ਸਿੰਘ ਪੁੱਤਰ ਸਰਦਾਰ ਗੁਲਜ਼ਾਰ ਸਿੰਘ ਥਾਂਦੀ ਪਰਿਵਾਰ ਤੇ ਸੂਬੇਦਾਰ ਈਸ਼ਰ ਸਿੰਘ ਤੇ ਮਾਤਾ ਚੰਨਣ ਕੌਰ ਥਾਂਦੀ ਪਰਿਵਾਰ, ਇਹਨਾਂ ਵੱਲੋਂ ਜਿਹੜਾ ਆ ਕਿ ਇਹ ਜੋ ਗੁਰਦੁਆਰਾ ਸਾਹਿਬ ਆ, ਆਦਿ ਗੁਰਦੁਆਰਾ ਸਾਹਿਬ ਆ, ਪਿੰਡ ਗੜਪਧਾਣਾ ਵਿੱਚ ਜੋ ਇਹ ਗੁਰਦੁਆਰਾ ਸਾਹਿਬ ਆ, ਇਹਨਾਂ ਨੂੰ ਕੁਝ ਸਮਾਂ ਪਹਿਲਾਂ ਦੋਵਾਂ ਪਰਿਵਾਰਾਂ ਵੱਲੋਂ ਆਪਣੇ ਰਿਹਾਇਸ਼ੀ ਪਲਾਟ ਵਿੱਚੋਂ ਜਿਹੜੀ ਆ ਕਿ ਸੇਵਾ ਕੀਤੀ ਗਈ ਸੀ। ਸੋ ਹੁਣ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਆ ਕਿ ਉਹ ਉਸਾਰੀ ਕਰਵਾਈ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਆ ਕਿ ਇਹ ਸਰੀਆ ਵਗੈਰਾ ਜੋ ਕੁਛ ਹੈਗਾ ਇੱਥੇ ਪਿਆ ਹੋਇਆ ਆ, ਕਿਉਂਕਿ ਇਸ ਦੀ ਉਸਾਰੀ ਜਿਹੜੀ ਆ ਕਿ ਕਰਵਾਈ ਜਾ ਰਹੀ ਹੈਗੀ ਆ। ਔਰ ਇਹਨਾਂ ਕੰਮਾਂ ਦੇ ਉੱਪਰ ਸਭ ਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਜਿਹੜਾ ਖਰਚਾ ਆਉਂਦਾ ਆ, ਲੱਖਾਂ ਦੇ ਹਿਸਾਬ ਨਾਲ ਖਰਚਾ ਆਉਂਦਾ ਹੈਗਾ ਆ। ਔਰ ਤੁਸੀਂ ਦੇਖ ਸਕਦੇ ਹੋ, ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਆ ਕਿ ਉਹ NRI ਔਰ ਸਾਧ ਸੰਗਤ ਨੂੰ ਬੇਨਤੀ ਕੀਤੀ ਗਈ ਹੈਗੀ ਆ, ਬੇਨਤੀ ਕੀਤੀ ਜਾ ਰਹੀ ਆ ਕਿ ਇਹ ਗੁਰਦੁਆਰਾ ਦੀ ਉਸਾਰੀ ਦੇ ਲਈ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਜਿਹੜਾ ਆ ਉਹ ਸਹਿਯੋਗ ਕੀਤਾ ਜਾਵੇ, ਤਾਂ ਜੋ ਜਲਦ ਤੋਂ ਜਲਦ ਇਸ ਕੰਮ ਨੂੰ ਜਿਹੜਾ ਆ ਕਿ ਉਹ ਨਿਬੇੜੇ ਚਾੜ੍ਹਿਆ ਜਾ ਸਕੇ, ਇਸ ਕੰਮ ਨੂੰ ਜਿਹੜਾ ਆ ਕਿ ਪੂਰਾ ਕੀਤਾ ਜਾ ਸਕੇ, ਕਿਉਂਕਿ ਇਹ ਜਿਹੜਾ ਕੰਮ ਹੈਗਾ ਬਿਨਾਂ ਸਹਿਯੋਗ ਤੋਂ ਨਹੀਂ ਹੋ ਸਕਦਾ ਹੈਗਾ। NRI ਵੀਰਾਂ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਆ। ਸੋ ਪਿੰਡ ਵਾਸੀ, ਸੋ ਸਮੂਹ ਸਾਧ ਸੰਗਤ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਵੱਲੋਂ ਬੇਨਤੀ ਕੀਤੀ ਗਈ ਹੈਗੀ ਆ ਕਿ ਇਹ ਜੋ ਕੰਮ ਜਿਹੜਾ ਉਸਾਰੀ ਦਾ ਚੱਲ ਰਿਹਾ ਹੈ, ਇਸ ਦੇ ਵਾਸਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਜਿਹੜਾ ਆ ਕਿ ਉਹ ਯੋਗਦਾਨ ਜਿਹੜਾ ਆ, ਉਹ ਸਹਿਯੋਗ ਜਿਹੜਾ ਆ ਕੀਤਾ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਕੰਮ ਜਿਹੜਾ ਆ ਕਿ ਇਹ ਚੱਲ ਰਿਹਾ ਹੈ। ਔਰ ਇੱਥੇ Nawanshahr Doaba YouTube channel ਹਰ ਸਾਲ ਕਵਰੇਜ ਵੀ ਅਸੀਂ ਕਰਦੇ ਹੈਗੇ ਆ। ਹਰ ਸਾਲ ਜਿਹੜੇ ਆ ਇੱਥੇ ਇਹ ਪ੍ਰੋਗਰਾਮ ਜਿਹੜੇ ਆ, ਸਾਲਾਨਾ ਪ੍ਰੋਗਰਾਮ ਵੀ ਜਿਹੜੇ ਆ ਉਹ ਮਨਾਏ ਜਾਂਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਅਗਰ NRI ਵੀਰ ਤੇ ਸਮੂਹ ਸਾਧ ਸੰਗਤ ਇੱਥੇ ਸਹਿਯੋਗ ਕਰਦੇ ਨੇ ਵੱਧ ਤੋਂ ਵੱਧ, ਇਸ ਕੰਮ ਨੂੰ ਜਲਦੀ ਤੋਂ ਜਲਦੀ ਜਿਹੜਾ ਆ ਕਿ ਪੂਰਾ ਕੀਤਾ ਜਾ ਸਕਦਾ ਹੈ। ਔਰ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਔਰ ਅੱਜ ਦੇ ਸਮੇਂ ਦੇ ਵਿੱਚ ਵਿਆਹ ਸ਼ਾਦੀ ਕਰਨਾ ਜਾਂ ਕੋਈ ਪ੍ਰੋਗਰਾਮ ਕਰਨਾ ਜਾਂ ਪੈਲਸਾਂ ਵਿੱਚ ਜਾ ਕੇ ਕਰਨਾ ਬਹੁਤ ਹੀ ਮਹਿੰਗਾ ਪੈਂਦਾ ਹੈ। ਇਸ ਕਰਕੇ ਬਹੁਤ ਸਾਰੇ ਜੋ ਲੋਕ ਨੇ ਆਪਣੇ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਹੀ ਕਰਦੇ ਨੇ। ਇਸ ਕਰਕੇ ਉਸ ਦੇ ਲਈ ਜਿਹੜੀ ਹੈਗੀ ਆ ਕਿ ਜਿੰਨੀ ਵੀ ਜਗ੍ਹਾ ਹੋ ਸਕੇ ਵੱਧ ਤੋਂ ਵੱਧ ਜਿਹੜਾ ਆ ਇੱਥੇ ਕੰਮ ਜਿਹੜਾ ਕੀਤਾ ਜਾ ਸਕੇ। ਇਹ ਕੰਮ ਤਾਂ ਹੀ ਹੋ ਸਕਦਾ ਆ ਕਿ ਅਗਰ ਸਾਡੇ NRI ਵੀਰ ਭਰਾ ਤੇ ਪਿੰਡ ਵਾਸੀ, ਸੋ ਸਮੂਹ ਸਾਧ ਸੰਗਤ ਜਿਹੜੇ ਆ ਉਹ ਸਹਿਯੋਗ ਕਰਨ ਔਰ ਕੰਮ ਜਿਹੜਾ ਆ ਕਿ ਇਹ ਚੱਲ ਰਿਹਾ ਹੈ। ਬਾਕੀ ਅਸੀਂ ਸਾਰੀ ਗੱਲਬਾਤ ਜਿਹੜੀ ਆ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਜਾਣਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜਾ ਆ ਕਿ ਇਸ ਗੁਰਦੁਆਰਾ ਸਾਹਿਬ ਦੇ ਲਈ ਜਿਹੜਾ ਆ ਕਿ ਵੱਧ ਤੋਂ ਵੱਧ ਸਹਿਯੋਗ ਭੇਜ ਸਕਣ। ਔਰ ਇੱਥੇ ਪ੍ਰੋਗਰਾਮ ਜਿਹੜੇ ਆ ਸਾਲਾਨਾ ਹੁੰਦੇ ਨੇ, ਔਰ ਪ੍ਰੋਗਰਾਮਾਂ ਦੇ ਲਈ ਤੁਹਾਨੂੰ ਪਤਾ ਵੀ ਹੈ ਕਿ ਬਿਲਡਿੰਗ ਦਾ ਹੋਣਾ, ਵਧੀਆ ਬਿਲਡਿੰਗ ਦਾ ਹੋਣਾ ਵੀ ਬੇਹੱਦ ਜ਼ਰੂਰੀ ਹੈ। ਵੈਸੇ ਬਿਲਡਿੰਗ ਤੇ ਵਧੀਆ ਹੈ, ਲੇਕਿਨ ਇਸ ਦੀ ਉਸਾਰੀ ਕੀਤੀ ਜਾ ਰਹੀ ਹੈ ਤਾਂ ਜੋ ਇੱਥੇ ਜਿਹੜੇ ਆ ਕਿ ਪ੍ਰੋਗਰਾਮ ਕੀਤੇ ਜਾ ਸਕਣ। ਆਓ ਜਾਣਦੇ ਹਾਂ ਪ੍ਰਬੰਧਕ ਕਮੇਟੀ ਕੋਲੋਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਔਰ ਗੁਰਦੁਆਰਾ ਸਾਹਿਬ ਦੇ ਅਸੀਂ ਅੰਦਰ ਇਸ ਵਕਤ ਆ ਚੁੱਕੇ ਹੈਗੇ ਹਾਂ, ਔਰ ਇਸ ਵਕਤ ਜਿਹੜੀ ਇੱਥੇ ਉਸਾਰੀ ਜਿਹੜੀ ਆ, ਉਸ ਦੇ ਬਾਰੇ ਦੇ ਵਿੱਚ ਵਿਚਾਰ ਵਟਾਂਦਰਾ ਜਿਹੜਾ ਆ ਉਹ ਕੀਤਾ ਜਾ ਰਿਹਾ ਹੈ ਔਰ ਪ੍ਰਬੰਧਕ ਕਮੇਟੀ ਵੱਲੋਂ। ਔਰ ਅਸੀਂ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਾਂਗੇ ਔਰ ਇਹਨਾਂ ਵੱਲੋਂ ਕੀ ਬੇਨਤੀ ਕੀਤੀ ਜਾ ਰਹੀ ਆ, ਆਪਸੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਆ ਕਿ ਇਸ ਦੀ ਉਸਾਰੀ ਦੇ ਲਈ ਹੋਰ ਕੀ ਕੀ ਉਪਰਾਲੇ ਕਰਨੇ ਨੇ, ਔਰ ਜਾਣਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ। ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਆ ਕਿ ਇਹ ਪਿੰਡ ਗੜਪਧਾਣਾ ਵਿਖੇ ਜੋ ਤੁਹਾਨੂੰ ਜਾਣਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ ਜੋ ਇੱਥੇ ਉਸਾਰੀ ਕੀਤੀ ਜਾ ਰਹੀ ਆ, ਇਹਨਾਂ ਦਾ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਇੱਥੇ ਉਸਾਰੀ ਕੀਤੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਹਾਂਜੀ, ਇਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਜੀ, ਸਾਰੇ ਨਗਰ ਦੇ ਸਹਿਯੋਗ ਨਾਲ ਇਹ ਕੰਮ ਕੀਤਾ ਜਾਣਾ ਹੈ। ਤੇ ਇਕੱਲੇ ਪ੍ਰਬੰਧਕ ਕਮੇਟੀ ਵੀ ਕੁਛ ਨਹੀਂ ਕਰ ਸਕਦੀ, ਜੋ ਪਿੰਡ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾਣਾ ਹੈਗਾ ਹੈ। ਸੰਗਤ ਦਾ ਬਹੁਤ ਧੰਨਵਾਦ ਹੋ, ਜਿੰਨਾ ਸਹਿਯੋਗ ਵੱਧ ਤੋਂ ਵੱਧ ਪਾਵਾਂਗੇ, ਉਨਾ ਕੰਮ ਵਧੀਆ ਹੋਊਗਾ।
ਕਹਿਣ ਦਾ ਮਤਲਬ ਹੈਗਾ ਕਿ ਪੈਸੇ ਬਿਨਾਂ ਤਾਂ ਕੁਝ ਹੋ ਨਹੀਂ ਸਕਦਾ। ਆਰਥਿਕ ਪੱਖੋਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਕੀਤਾ ਜਾ ਸਕੇ, ਹਾਂਜੀ, ਉਨਾ ਹੀ ਜਲਦੀ ਜਿਹੜਾ ਹੈ ਕਿ ਉਸਾਰੀ ਹੋਏਗੀ।
ਵਧੀਆ ਵੀ ਹੋਊਗਾ।
ਵਧੀਆ ਵੀ ਹੋਏਗਾ।
ਬਾਕੀ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਾਂ, ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਹਿ ਕੇ ਤਨੋਂ ਮਨੋਂ ਕੰਮ ਕਰਾਂਗੇ। ਤੇ ਜੋ ਵੀ ਸਾਡੇ ਕੋਲ ਪੈਸੇ ਦਾ ਹਿਸਾਬ ਹੈ, ਜਿਹੜਾ ਮਰਜ਼ੀ ਲੈ ਸਕਦਾ, ਜਿਨ੍ਹਾਂ ਨੇ ਪੈਸੇ ਭੇਜਣੇ ਉਹ ਵੀ ਲੈ ਸਕਦਾ, ਦੂਜਾ ਬੰਦਾ ਵੀ ਸਾਥੋਂ ਪੈਸੇ ਦਾ ਹਿਸਾਬ ਪੈਸੇ ਦਾ ਲੈ ਸਕਦਾ ਹੈ।
ਕਹਿਣ ਦਾ ਮਤਲਬ ਹੈ ਪੂਰੀ ਪਾਰਦਰਸ਼ਤਾ ਨਾਲ ਇਹ ਕੰਮ ਕੀਤਾ ਜਾਏਗਾ, ਕੋਈ ਵੀ ਹਿਸਾਬ ਕਿਤਾਬ ਆ ਕੇ
ਬੈਠੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠੇ ਹਾਂ ਜੀ, ਉਹਨਾਂ ਦੇ ਬਿਨਾਂ ਹੈ ਹੀ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਿਮਰਜੀਤ ਸਿੰਘ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਮਨਜੀਤ ਸਿੰਘ ਹੋਰਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ, ਮੈਂ ਦੱਸਣਾ ਚਾਹੁੰਦਾ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਜੋ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਪਲਾਟ, ਸਭ ਤੋਂ ਪਹਿਲਾਂ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਥਾਂਦੀ ਸਨ of Gurjat Singh ਤਥਾ ਸਮੂਹ ਪਰਿਵਾਰ, ਉਹਨਾਂ ਵੱਲੋਂ ਜੋ ਆਪਣਾ ਰਿਹਾਇਸ਼ੀ ਪਲਾਟ ਗੁਰਦੁਆਰਾ ਸਾਹਿਬ ਨੂੰ ਜੋ ਭੇਟਾ ਕੀਤਾ ਗਿਆ, ਉਸ ਉਪਰੰਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਸਵਰਗਵਾਸੀ ਸਰਦਾਰ ਈਸ਼ਰ ਸਿੰਘ ਅਤੇ ਮਾਤਾ ਚੰਨਣ ਕੌਰ ਤਥਾ ਸਮੂਹ ਪਰਿਵਾਰ ਵੱਲੋਂ ਆਪਣਾ ਰਿਹਾਇਸ਼ੀ ਪਲਾਟ ਗੁਰਦੁਆਰਾ ਸਾਹਿਬ ਨੂੰ ਭੇਟ ਕੀਤਾ ਗਿਆ। ਗੁਰਦੁਆਰਾ ਸਾਹਿਬ ਵਿਖੇ ਜੋ ਜਗ੍ਹਾ ਦੀ ਸ਼ੋਰਟੇਜ ਸੀ ਵੀ ਕਈ ਵਾਰ ਕੀ ਹੁੰਦਾ ਕਿ ਕੋਈ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ ਆਨੰਦ ਕਾਰਜ ਹੋਣੇ ਹੁੰਦੇ ਹਨ ਜਾਂ ਜਗ੍ਹਾ ਦੀ ਸ਼ੋਰਟੇਜ ਕਰਕੇ ਮਹਿੰਗੇ ਪੈਲਸਾਂ ਤੱਕ ਜਾਣਾ ਪੈਂਦਾ ਹੈ। ਸੋ ਕਮੇਟੀ ਦੀ ਸੋਚ ਸੀ ਕਿ ਵੀ ਚਲੋ ਜੇ ਜਗ੍ਹਾ ਮਿਲੀ ਤਾਂ ਇੱਥੇ ਕੋਈ ਇੱਕ ਵਧੀਆ ਇਮਾਰਤ ਬਣਾ ਕੇ, ਚਾਰ ਦੀਵਾਰੀ ਕਰਾ ਕੇ ਇੱਕ ਮਜ਼ਬੂਤ ਲੈਂਟਰ ਪਵਾਇਆ ਜਾਵੇ, ਤਾਂ ਜੋ ਕੋਈ ਵੀ ਬੇਮੌਸਮੇ ਸਮੇਂ ਵਿੱਚ ਵੀ ਇੱਥੇ ਜੋ ਵੱਧ ਤੋਂ ਵੱਧ ਲਾਹਾ ਲੈ ਸਕੇ ਇਸ ਲੈਂਟਰ ਦਾ, ਅੰਦਰ ਪ੍ਰੋਗਰਾਮ ਉਲੀਕੇ ਜਾ ਸਕਣ। ਸੋ ਇਸ ਕਾਰਜ ਦੀ ਪੂਰਤੀ ਲਈ ਪ੍ਰਬੰਧਕ ਕਮੇਟੀ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇੱਕ ਹੰਭਲਾ ਮਾਰਿਆ ਗਿਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਕਾਫੀ ਜੋ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਇਸ ਕਾਰਜ ਵਿੱਚ ਸਹਿਯੋਗ ਪਾਇਆ ਜਾ ਰਿਹਾ ਹੈ। ਇੱਥੇ ਮੈਂ ਅਪੀਲ ਕਰਦਾ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਸਮੂਹ NRI ਨਿਵਾਸੀ ਅਤੇ ਹੋਰ ਨਗਰ ਨਿਵਾਸੀ ਵੀ ਇਸ ਨੇਕ ਕਾਰਜ ਵਾਸਤੇ ਆਪਣਾ ਤਨ ਮਨ ਧਨ ਨਾਲ ਸਹਿਯੋਗ ਦੇਣ, ਆਪਣਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਦਸਵੰਧ ਗੁਰੂ ਘਰ ਵਾਸਤੇ ਅਰਪਣ ਕਰਨ, ਤਾਂ ਜੋ ਉਹਨਾਂ ਦੇ ਸਹਿਯੋਗ ਸਦਕਾ ਇੱਥੇ ਇੱਕ ਵਧੀਆ ਇਮਾਰਤ ਬਣਾਈ ਜਾ ਸਕੇ।
ਤਾਂ ਜੋ ਜਿਹੜਾ ਹੈਗਾ ਹੈ ਕਿ ਮਤਲਬ ਸਾਡਾ Nawanshahr Doaba YouTube channel ਅਕਸਰ ਹੀ ਇੱਥੇ ਆਉਂਦਾ ਆ ਤੇ ਤੁਹਾਡੇ ਜਿੰਨੇ ਵੀ ਸਾਲਾਨਾ ਪ੍ਰੋਗਰਾਮ ਹੁੰਦੇ ਆ, ਉਹ ਕਵਰੇਜ ਵੀ ਕਰਦਾ ਹੈਗਾ।
ਬਿਲਕੁਲ ਜੀ।
ਕਹਿਣ ਦਾ ਮਤਲਬ ਅਗਰ ਇਹਦੀ ਉਸਾਰੀ ਦੇ ਲਈ ਵੱਧ ਤੋਂ ਵੱਧ ਸਹਿਯੋਗ ਜਲਦੀ ਤੋਂ ਜਲਦੀ ਭੇਜਿਆ ਜਾਵੇ ਤੇ ਜਲਦੀ ਤੋਂ ਜਲਦੀ ਇਹ ਕੰਮ ਜਿਹੜਾ ਆ
ਮੁਕੰਮਲ ਹੋ ਸਕੇ।
ਕੋਈ ਕੰਮ।
ਸੋ ਚਲੋ ਮੂਹਰੇ ਹੁਣ ਅੱਗੇ ਸਰਦੀਆਂ ਦਾ ਸਮਾਂ ਹੈ, ਸੋ ਪ੍ਰੋਗਰਾਮ ਕਾਫੀ ਉਲੀਕੇ ਜਾਂਦੇ ਹਨ ਪ੍ਰੋਗਰਾਮ ਪਿੰਡ ਨਿਵਾਸੀਆਂ ਵੱਲੋਂ। ਸੋ ਉਸ ਤੋਂ ਪਹਿਲਾਂ ਪਹਿਲਾਂ ਜੋ ਇਸ ਦੀ ਤਿਆਰੀ ਹੋ ਕੇ ਇਸ ਨੂੰ ਤਿਆਰ ਬਰ ਤਿਆਰ ਕੀਤਾ ਜਾ ਸਕੇ। ਸੋ ਸਮੂਹ ਸਾਧ ਸੰਗਤ, ਨਗਰ ਨਿਵਾਸੀ ਅਤੇ NRI ਵੀਰ ਜਿੱਥੇ ਕਿਤੇ ਵੀ ਤੁਹਾਡੇ ਚੈਨਲ ਨੂੰ ਦੇਖਦੇ ਹੋਣ ਜਾਂ ਸਬਸਕ੍ਰਾਈਬ ਕੀਤਾ ਹੋਵੇ, ਉਹ ਇਸ ਨੇਕ ਕਾਰਜ ਵਾਸਤੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਦਸਵੰਧ ਗੁਰੂ ਘਰ ਵਾਸਤੇ ਜ਼ਰੂਰ ਭੇਟ ਕਰਨ।
ਔਰ ਤੁਸੀਂ ਦੇਖ ਸਕਦੇ ਹੋ ਕਿ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਆ ਉਹ NRI ਔਰ ਹੋਰ ਸਮੂਹ ਨਗਰ ਨਿਵਾਸੀਆਂ ਨੂੰ ਔਰ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਗਈ ਹੈ। ਅਸੀਂ ਜਾਣਦੇ ਹਾਂ ਕਿ ਭਾਜੀ, ਮੰਨ ਲਓ ਕਿਸੇ ਨੇ ਵੀ ਸਹਿਯੋਗ ਕਰਨਾ ਆ, ਚਾਹੇ NRI ਵੀਰ ਨੇ, ਚਾਹੇ ਨਗਰ ਨਿਵਾਸੀ ਨੇ, ਚਾਹੇ ਸਮੂਹ ਸਾਧ ਸੰਗਤ ਵਿੱਚੋਂ ਜੋ ਵੀ ਇੱਥੇ ਦੇ ਮਤਲਬ ਆਉਂਦੇ ਨੇ, ਉਹ ਸੰਪਰਕ ਕਿਸ ਦੇ ਨਾਲ ਕਰਨ, ਉਹ ਨੰਬਰ ਕੋਈ ਦਿਓ।
ਹਾਂਜੀ, ਹਾਂਜੀ। ਵੈਸੇ ਤਾਂ ਕੋਈ ਨਾ ਕੋਈ ਕਮੇਟੀ ਮੈਂਬਰ ਹਮੇਸ਼ਾ ਇਸ ਕਾਰਜ ਦੌਰਾਨ ਇੱਥੇ ਮੌਜੂਦ ਰਹੇਗਾ, ਪਰੰਤੂ ਫਿਰ ਵੀ ਮੈਂ ਬੇਨਤੀ ਕਰਦਾ ਕਿ ਜੇ ਕੋਈ ਨਗਰ ਨਿਵਾਸੀ ਮਾਈ ਭਰਾ ਜਾਂ ਭੈਣ ਭਰਾ ਕੋਈ ਇਸ ਨੇਕ ਕਾਰਜ ਵਾਸਤੇ ਮਾਇਆ ਅਰਦਾਸ ਕਰਾਉਣੀ ਚਾਹੁੰਦਾ ਹੈ, ਮਾਇਆ ਭੇਟ ਕਰਨੀ ਚਾਹੁੰਦਾ ਹੈ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹਨ।
ਨੰਬਰ ਕੀ ਹੈ ਜੀ?
9463358757। ਮੈਂ ਦੁਬਾਰਾ ਰਿਪੀਟ ਕਰ ਦਿੰਦਾ, 9463358757। ਇਹ ਨੰਬਰ 57।
57 ਆ ਨਾ ਲਾਸਟ ਵਿੱਚ?
ਇਹ ਨੰਬਰ ਸਰਦਾਰ ਮਨਜੀਤ ਸਿੰਘ ਉਰਫ ਜੋਗਾ ਸਿੰਘ, ਜੋ ਕਿ ਕਮੇਟੀ ਦੇ ਪ੍ਰਧਾਨ ਵੀ ਹਨ, ਉਹ ਉਹਨਾਂ ਨਾਲ ਸੰਪਰਕ ਕਰਕੇ ਜੋ ਆਪਣੇ
ਜੋਗਾ
ਜੋ ਵੀ ਸਹਿਯੋਗ ਕਰਨਾ, ਪਹਿਲਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੈ।
ਬਿਲਕੁਲ ਜੀ।
ਸੋ ਇਹਨਾਂ ਵੱਲੋਂ ਨੰਬਰ ਦਿੱਤਾ ਗਿਆ ਆ।
ਇੱਕ ਨੰਬਰ ਇਹਨਾਂ ਦਾ ਲਓ।
ਅਸੀਂ ਕੋਸ਼ਿਸ਼ ਕਰਦੇ ਹਾਂ, ਕਈ ਵਾਰ ਇੱਕ ਨੰਬਰ ਜਿਹੜਾ ਕਈ ਵਾਰ ਬੰਦ ਹੁੰਦਾ ਆ ਜਾਂ ਕਿ ਉਹ ਇਹ ਕਿਤੇ ਗੱਲਬਾਤ ਚੱਲ ਰਹੀ ਹੁੰਦੀ ਆ। ਇੱਕ ਨੰਬਰ ਇਹਨਾਂ ਤੋਂ ਹੋਰ ਲੈਂਦੇ ਆ। ਭਾਜੀ, ਇੱਕ ਨੰਬਰ ਹੋਰ ਵੀ ਦਿਓ ਤਾਂ ਜੋ ਅਗਰ ਉਹ ਫੋਨ ਬਿਜ਼ੀ ਹੁੰਦਾ ਤੇ ਗੱਲ ਕੰਟੈਕਟ ਕਰ ਸਕਣ।
ਮੈਂ ਆਲਟਰਨੇਟਿਵ ਤੌਰ ਤੇ ਇੱਕ ਨੰਬਰ ਤੁਹਾਨੂੰ ਹੋਰ ਸਾਂਝਾ ਕਰਨਾ ਚਾਹੁੰਦਾ ਤੁਹਾਡੇ ਨਾਲ, 9879957144, 9878957144, ਇਹ ਨੰਬਰ ਮੇਰਾ ਹੈ। ਸੋ ਤੁਸੀਂ ਇਹਨਾਂ ਦੋਵਾਂ ਨੰਬਰਾਂ ਵਿੱਚੋਂ ਕਿਸੇ ਵੀ ਨੰਬਰ ਨਾਲ ਸੰਪਰਕ ਕਰਕੇ ਜੋ ਆਪਣੇ ਸਹਿਯੋਗ ਦੇ ਸਕਦੇ ਹੋ ਤੁਸੀਂ। ਸੋ ਇਤਨੀਆਂ ਕੁ ਬੇਨਤੀਆਂ ਕਬੂਲ ਕਰਨਾ ਜੀ।
ਸੋ ਇਹਨਾਂ ਵੱਲੋਂ ਜਿਹੜਾ ਨੰਬਰ ਹੈਗਾ ਆ, ਉਹ ਵੀ ਦੱਸ ਦਿੱਤਾ ਗਿਆ ਹੈ। ਜੋ ਵੀ ਭੈਣ ਭਰਾ ਸਹਿਯੋਗ ਕਰਨਾ ਚਾਹੁੰਦੇ ਨੇ, ਉਹ ਸਭ ਤੋਂ ਪਹਿਲਾਂ ਇਸ ਫੋਨ ਨੰਬਰ ਦੇ ਉੱਪਰ ਕੰਟੈਕਟ ਕਰ ਲੈਣ ਔਰ ਪੂਰੀ ਜਾਣਕਾਰੀ ਲੈ ਲੈਣ ਔਰ ਕੀ ਕੀ ਇੱਥੇ ਕੰਮ ਹੋ ਰਿਹਾ ਆ, ਉਹ ਸਾਰੀ ਜਾਣਕਾਰੀ ਵੀ ਇਹਨਾਂ ਕੋਲੋਂ ਲੈ ਸਕਦੇ ਨੇ ਔਰ ਇਹਨਾਂ ਕੋਲੋਂ ਫਿਰ ਜਿਹੜਾ ਆ ਕਿ ਅਕਾਊਂਟ ਨੰਬਰ ਵੀ ਲੈ ਸਕਦੇ ਨੇ ਕਿ ਕਿਸ ਅਕਾਊਂਟ ਦੇ ਵਿੱਚ ਜਿਹੜੀ ਆ ਉਹ ਸੇਵਾ ਕੀਤੀ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਜਿਸ ਪਲਾਟ ਦੇ ਵਿੱਚ ਉਸਾਰੀ ਕੀਤੀ ਜਾਣੀ ਹੈ, ਉਹ ਤੁਸੀਂ ਇਹ ਪਲਾਟ ਦੇਖ ਪਾ ਰਹੇ ਹੋ, ਜੋ ਕਿ ਥਾਂਦੀ ਪਰਿਵਾਰ ਵੱਲੋਂ, ਦੋਹਾਂ ਪਰਿਵਾਰਾਂ ਵੱਲੋਂ ਜਿਹੜਾ ਆ ਕਿ ਇੱਥੇ ਸੇਵਾ ਕੀਤੀ ਗਈ ਹੈਗੀ ਆ ਇਸ ਪਲਾਟਾਂ ਦੀ। ਔਰ ਇਹ ਪਲਾਟ ਤੁਸੀਂ ਦੇਖ ਸਕਦੇ ਹੋ। ਅਗਰ ਇਹ ਪਲਾਟ ਜਿਹੜਾ ਆ ਇਹ ਬਣ ਜਾਂਦਾ ਔਰ ਰਸਤੇ ਵੀ ਇੱਧਰ ਬਾਹਰ ਤੁਸੀਂ ਦੇਖ ਸਕਦੇ ਆ, ਬੜੇ ਖੁੱਲ੍ਹੇ ਰਸਤੇ ਹੈਗੇ ਆ ਔਰ ਗੱਡੀ ਵੀ ਇੱਥੇ ਤੱਕ ਜਿਹੜੀ ਆ ਆ ਜਾਂਦੀ ਹੈਗੀ ਆ। ਅਗਰ ਇਸ ਦੀ ਉਸਾਰੀ ਜਲਦੀ ਤੋਂ ਜਲਦੀ ਹੋ ਜਾਂਦੀ ਹੈਗੀ ਆ, ਤਾਂ ਗਰੀਬ ਵਰਗ ਨੂੰ ਤੇ ਆਮ ਲੋਕਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋ ਜਾਂਦਾ ਆ ਕਿ ਇੱਥੇ ਕੋਈ ਵਿਆਹ ਸ਼ਾਦੀ ਜਾਂ ਕੋਈ ਪ੍ਰੋਗਰਾਮ ਜਿਹੜਾ ਆ ਕਿ ਉਹ ਕਰ ਸਕਦਾ ਆ ਔਰ ਮਹਿੰਗੇ ਖਰਚਿਆਂ ਤੋਂ ਜਿਹੜਾ ਆ ਬਚਿਆ ਜਾ ਸਕਦਾ ਆ। ਔਰ ਆਹ ਤੁਸੀਂ ਪਲਾਟ ਦੇਖ ਰਹੇ ਹੋ, ਇੱਥੇ ਪਲਾਟ ਦੇ ਉੱਪਰ ਜਿਹੜੀ ਆ ਗੁਰਦੁਆਰਾ ਸਾਹਿਬ ਤੁਸੀਂ ਸਾਹਮਣੇ ਦੇਖ ਪਾ ਰਹੇ ਹੋ, ਇਸ ਪਲਾਟ ਦੇ ਉੱਪਰ ਜਿਹੜੀ ਆ ਉਹ ਉਸਾਰੀ ਜਿਹੜੀ ਆ ਕੀਤੀ ਜਾਣੀ ਹੈਗੀ ਆ। ਔਰ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਆ ਯੋਜਨਾ ਜਿਹੜੀ ਉਹ ਬਣਾਈ ਜਾ ਰਹੀ ਆ, ਕਿੱਥੇ ਕੀ ਕਰਨਾ ਆ ਤੇ ਕੀ ਬਣਾਉਣਾ ਹੈਗਾ, ਇਹ ਤੁਸੀਂ ਦੇਖ ਪਾ ਰਹੇ ਹੋ। ਪ੍ਰਬੰਧਕ ਕਮੇਟੀ ਜਿਹੜੀ ਆ ਇਸ ਮੌਕੇ ਦੇ ਉੱਪਰ ਗੜ੍ਹਪਧਾਣਾ ਸ੍ਰੀ ਆਦਿ ਗੁਰਦੁਆਰਾ ਸਾਹਿਬ ਦੇ ਮੌਜੂਦ ਨੇ, ਇਹਨਾਂ ਵੱਲੋਂ ਬੇਨਤੀ ਵੀ ਕੀਤੀ ਗਈ ਆ। ਸੋ ਅਸੀਂ Nawanshahr Doaba YouTube channel ਵੀ ਜਿਹੜਾ ਆ ਕਿ NRI ਭਰਾਵਾਂ ਨੂੰ ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹੈਗੇ ਆ ਕਿ ਆਹ ਤੁਸੀਂ ਪਲਾਟ ਦੇਖ ਪਾ ਰਹੇ ਹੋ, ਜੋ ਦੋਨਾਂ ਥਾਂਦੀ ਪਰਿਵਾਰਾਂ ਵੱਲੋਂ ਜਿਹੜਾ ਆ ਕਿ ਇਹ ਸੇਵਾ ਵਜੋਂ ਦਿੱਤਾ ਗਿਆ ਹੈ ਔਰ ਇਸ ਦੀ ਉਸਾਰੀ ਜਿਹੜੀ ਆ ਕਿ ਉਹ ਹੋਣੀ ਆ। ਬਿਨਾਂ ਪੈਸੇ ਤੋਂ ਕੋਈ ਵੀ ਕੰਮ ਨਹੀਂ ਹੁੰਦਾ ਹੈਗਾ। ਅਗਰ ਇਸ ਨੂੰ NRI ਵੀਰ ਜਾਂ ਹੋਰ ਜਿੰਨੇ ਵੀ ਆ ਵੱਧ ਤੋਂ ਵੱਧ ਆਪਣੀ ਸਮਰੱਥਾ ਅਨੁਸਾਰ ਸਹਿਯੋਗ ਕਰਨਗੇ, ਇਹ ਜਲਦੀ ਤੋਂ ਜਲਦੀ ਜਿਹੜਾ ਆ ਕਿ ਇਹ ਤਿਆਰ ਹੋ ਸਕਦਾ ਆ। ਮਹਿੰਗੇ ਪੈਲਸਾਂ ਦੇ ਵਿੱਚ ਵਿਆਹ ਸ਼ਾਦੀ ਜਾਂ ਹੋਰ ਪ੍ਰੋਗਰਾਮ ਜਿਹੜੇ ਹੁੰਦੇ ਨੇ, ਉਹਨਾਂ ਤੋਂ ਬਚਿਆ ਜਾ ਸਕਦਾ ਹੈਗਾ। ਸੋ ਸਾਡੀ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਆ ਇੱਥੇ ਸਹਿਯੋਗ ਕੀਤਾ ਜਾ ਸਕੇ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।